ਪਠਾਨ ਮਾਜਰਾ ਸਾਹਿਬ, ਇਹ ਜੋ ਗੱਲਾਂ ਆ ਰਹੀਆਂ ਨੇ, ਜੋ ਖਬਰਾਂ ਆ ਰਹੀਆਂ ਨੇ ਕਿ ਤੁਹਾਡੇ ਗਨਮੈਨ ਤੱਕ ਖੋਹ ਲਿੱਤੇ ਗਏ ਨੇ, ਤੁਹਾਡੇ ਉੱਥੇ ਤਬਾਦਲੇ ਹੋਏ ਨੇ, ਇਸ ਦੇ ਵਿੱਚ ਕਿੰਨੀ ਕੁ ਸੱਚਾਈ ਹੈ?
ਬਿਲਕੁਲ ਸੱਚਾਈ ਆ। ਗੱਲ ਆ ਵੀ ਮੈਂ ਤੇ ਮੈਨੂੰ ਇਸ ਚੀਜ਼ ਦਾ ਪਤਾ ਸੀ ਵੀ ਇਹ ਕੁਝ ਹੋਣਾ। ਮੈਂ ਤੇ ਕੱਲ ਦਾ ਹੀ ਆਪਦੇ ਗਨਮੈਨਾਂ ਨੂੰ ਤੇ ਆਪਦੇ ਅਫਸਰਾਂ ਨੂੰ ਕਹਿਤਾ ਸੀ ਵੀ ਆਪੋ ਆਪਣਾ ਸਾਮਾ ਕਰ ਲਿਓ, ਤੁਹਾਨੂੰ ਸਾਰਿਆਂ ਨੂੰ ਹੁਣ ਜਾਣਾ ਪੈਣਾ।
ਜੀ।
ਆਂਦੇ ਕੀ ਗੱਲ? ਮੈਂ ਕਿਹਾ ਗੱਲ ਸੁਣ, ਜਦੋਂ ਆਪਾਂ ਕਿਸੇ ਚੀਜ਼ 'ਚ ਇਨਵੋਲਵ ਹੁੰਦੇ ਜਾਂ ਸਰਕਾਰ ਨੂੰ ਆਕੜਦੇ ਆ ਨਾ, ਸਰਕਾਰ ਆਪਣਾ ਆਪ ਵਿਖਾਉਂਦੀ ਹੁੰਦੀ ਹੈ।
ਹੂੰ
ਇਹ ਦਿੱਲੀ ਵਾਲਿਆਂ ਦੇ ਮਨ 'ਚ ਵਹਿਮ ਆ ਵੀ ਮੈਨੂੰ ਇਹ ਵਿਜੀਲੈਂਸ ਦਾ ਡਰਾਵਾ ਦੇ ਕੇ ਜਾਂ ਕੋਈ ਮੈਨੂੰ ਆ ਦੂਸਰੇ ਪਰਚਿਆਂ ਦਾ ਡਰਾਵਾ ਦੇ ਕੇ ਦਬਾ ਲੈਣਗੇ।
ਹੂੰ
ਨਾ ਮੈਂ ਅੱਜ ਦਬਿਆ, ਨਾ ਮੈਂ ਕੱਲ ਦਬਾਂ। ਮੈਂ ਆਪਣੇ ਲੋਕਾਂ ਵਾਸਤੇ ਚਟਾਨ ਵਾਂਗੂ ਖੜਾ ਤੇ ਖੜਾ ਰਹੂੰਗਾ।
ਹੂੰ
ਤੇ ਮੈਂ ਤੇ ਦਿੱਲੀ ਵਾਲਿਆਂ ਨੂੰ ਵੀ ਵਾਰਨਿੰਗ ਕਰਨੀ,
ਪਠਾਨ ਮਾਜਰਾ ਸਾਹਿਬ, ਇਹ ਦਿੱਲੀ ਇਹ ਦਿੱਲੀ ਵਾਲਿਆਂ ਦਾ ਪ੍ਰੈਸ਼ਰ, ਇਹ ਦਿੱਲੀ ਵਾਲਿਆਂ ਦਾ ਪ੍ਰੈਸ਼ਰ ਹੈ ਤੁਹਾਡੇ ਤੇ?
ਦਿੱਲੀ ਵਾਲਿਆਂ ਦਾ ਪ੍ਰੈਸ਼ਰ। ਸੀਐਮ ਨੂੰ ਕਹਿਣਾ ਚਾਹੁੰਦਾ, ਸੀਐਮ ਸਾਹਿਬ ਤੇਰੇ ਨਾਲ ਆ ਸਾਰੇ ਐਮਐਲਏ, ਜੇ ਅੱਜ ਵੀ ਨਾ ਤੂੰ ਖੜਾ ਤੇ ਬਿਲਕੁਲ ਫਿਰ ਤੂੰ ਆਪਣੇ ਆਪ ਨੂੰ ਖਤਮ ਗਿਣ।
ਹੂੰ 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 ਇਹ ਪਠਾਨ ਮਾਜਰਾ ਸਾਹਿਬ, ਸਮਝਦੇ ਹੋ ਕਿ ਹੂੰ ਹੂੰ
ਤੇ ਸਾਰੇ ਐਮਐਲਏ ਨੂੰ ਮੈਂ ਬੇਨਤੀ ਕਰਨੀ ਚਾਹੁੰਦਾ, ਸਾਰੇ ਐਮਐਲਏ ਨੂੰ ਵੀ ਜੇ ਅੱਜ ਅੱਜ ਜੇ ਦਬਾ ਦਬ ਗਏ ਆਪਾਂ ਦਿੱਲੀ ਵਾਲਿਆਂ ਦੇ ਅੱਗੇ, ਠੀਕ ਹੈ ਕਿ ਨਹੀਂ?
ਹੂੰ ਹੂੰ
ਸਾਨੂੰ ਟਿਕਟਾਂ ਦਿੱਤੀਆਂ, ਇਹਨਾਂ ਦਾ ਧੰਨਵਾਦ, ਅਸੀਂ ਕੰਮ ਵੀ ਕੀਤੇ ਆ। ਸਾਨੂੰ ਗੁਜਰਾਤ ਤੋਰ ਛੱਡਿਆ, ਸਾਨੂੰ ਜਿੱਥੇ ਜਿੱਥੇ ਇਹਨਾਂ ਨੇ ਦਿੱਲੀ ਤੋਰ ਛੱਡਿਆ, ਸਾਨੂੰ ਜਿੱਥੇ ਜਿੱਥੇ ਡਿਊਟੀਆਂ ਲਾਈਆਂ ਅਸੀਂ ਆਪਣੀ ਤਨਦੇਹੀ ਨਾਲ ਨਿਭਾਈਆਂ।
ਹੂੰ ਹੂੰ ਹੂੰ
ਲੜਾਈਆਂ 'ਚ ਮੈਨੂੰ ਤੋਰ ਛੱਡਿਆ ਗੁਜਰਾਤ ਤੋਂ, ਬੰਦੇ ਫੜੇ ਮੈਂ ਛੁਡਾ ਛੁਡਾ ਕੇ ਲਿਆਉਂਦਾ ਰਿਹਾ। ਉਦੋਂ ਤੇ ਹਰਮੀਤ ਸਿੰਘ ਪਠਾਨ ਵਾਲਾ ਚੰਗਾ ਹੁੰਦਾ ਸੀ।
ਹੂੰ
ਜਦੋਂ ਕੋਈ ਮੰਤਰੀ ਮੰਡਲ ਦੀ ਜਾਂ ਦੂਜੀ ਕੋਈ ਗੱਲ ਹੋ ਜਾਣੀ, ਉਦੋਂ ਆਖਣਾ ਇਹ ਬਦਮਾਸ਼ ਆ।
ਹੂੰ ਹੂੰ
ਤੇ ਗੱਲ ਆ ਵੀ ਅੱਜ ਮੈਂ ਆਪਣੇ ਹਲਕੇ ਵਾਸਤੇ, ਹਲਕੇ ਸਨੌਰ ਵਾਸਤੇ ਜੋ ਮੈਨੂੰ ਮੈਂ ਲੋਕਾਂ ਕੋਲ ਵੋਟਾਂ ਮੰਗੀਆਂ ਸੀ ਵੀ ਬਾਹਰਲੇ ਭਜਾਓ ਹਲਕਾ ਬਚਾਓ, ਤੇ ਮੈਂ ਮੈਂ ਉਹ ਆਪਦਾ ਨਹੀਂ ਪੂਰਾ ਕਰ ਸਕਿਆ।
ਹੂੰ ਹੂੰ
ਮੈਂ ਲੋਕਾਂ ਦੇ ਜਿਹੜੇ ਮੈਂ ਇਸ ਕ੍ਰਿਸ਼ਨ ਕੁਮਾਰ ਕੋਲ ਦਸ ਵਾਰੀ ਗਿਆ, ਪੰਦਰਾਂ ਵਾਰੀ, ਵੀ ਸਾਡਾ ਹਲਕਾ ਬਹੁਤ ਪਾਣੀ ਦੀ ਮਾਰ ਚ ਆ, ਤੇਈ ਮਰ ਗਏ ਬੰਦੇ, ਵੀ ਸਾਡਾ ਇਹਨੂੰ ਇਹਨੂੰ ਖੁਦਾਈ ਕਰਾ ਦੇ,
ਹੂੰ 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 ਹੂੰ
ਨਰੇਗਾ ਵਾਲਿਆਂ ਤੋਂ ਸਾਫ਼ ਕਰਾ ਲਓ। ਏਡੇ ਏਡੇ ਵੱਡੇ ਜਿਹੜੇ ਪੰਜਾਹ ਪੰਜਾਹ ਸਾਲਾਂ ਤੋਂ ਫਸੀਆਂ ਮਿੱਟੀਆਂ ਆ, ਉਹ ਨਰੇਗਾ ਕਿੰਨਾ ਕੁ ਸਾਫ਼ ਕਰ ਸਕਦੀ ਆ?
ਐਮਐਲਏ ਸਾਹਿਬ, ਕਾਰਨ ਕੀ ਹੈ ਇੱਕ ਐਮਐਲਏ ਦੇ ਨਾਲ ਨਾ ਖੜਨਾ, ਅਫਸਰਸ਼ਾਹੀ ਦੇ ਨਾਲ ਖੜਨਾ, ਇਸ ਦੇ ਵਿੱਚ ਇਹ ਕਾਰਨ ਕੀ ਹੈ ਪੂਰਾ ਦਿੱਲੀ ਵਾਲਿਆਂ ਦਾ?
ਇਹ ਜਿਹੜਾ ਡਰਾਉਣ ਇਹ ਇਹਨਾਂ ਨੂੰ ਉਸ ਅਫਸਰ ਬਦਲਣ ਦੀ ਬਜਾਏ ਇਹ ਇਹਨਾਂ ਨੂੰ ਇਹ ਆ ਵੀ ਡਿਕਟੇਟਰਸ਼ਿਪ ਅਸੀਂ ਕਰੀਏ, ਵੀ ਐਮਐਲਏ ਨੂੰ ਦਬਾਈਏ, ਇਸ ਐਮਐਲਏ ਤੇ ਕਾਰਵਾਈ ਕਰਾਂਗੇ ਤੇ ਦੂਜੇ ਐਮਐਲਏ ਚੁੱਪ ਕਰ ਜਾਣਗੇ। ਉਹ ਸਾਡੇ ਇਹ ਹਮੇਸ਼ਾ ਹੀ ਦਬਾਉਣ ਦੀ ਕੋਸ਼ਿਸ਼ ਕਰਦੇ ਆ ਵੀ ਬੁੱਢੇ ਨੂੰ ਮੰਨ ਤੇ ਜਾਂ ਆਪਣੇ ਤੇ ਮੈਂ ਆਪਣੇ ਹਲਕਿਆਂ ਨਾਲ ਨਾ ਮੈਨੂੰ ਇੱਥੇ ਜਿਸ ਤਰ੍ਹਾਂ ਕੱਲ ਮੇਰੇ ਤੋਂ ਬਾਅਦ ਆਂਦੇ ਸੀ ਵੀ ਚੀਚੀ ਲਾ ਕੇ ਸ਼ਹੀਦ ਹੋ ਗਿਆ। ਮੈਂ ਪੁੱਤ ਕਿਸੇ ਚ ਹੈਗਾ ਆਣ ਕੇ ਆਪਣੀ ਸਰਕਾਰ ਦੇ ਅਗੇਂਸਟ ਬੋਲੇ, ਮੈਂ ਤੇ ਬੋਲ ਪਿਆ।
ਹੂੰ ਐਮਐਲਏ ਸਾਹਿਬ, ਕੋਈ ਕਿੱਥੇ ਲਿੰਕ ਤੇ ਨਹੀਂ?
ਮੈਂ ਆਪਣੇ ਹਲਕੇ ਦੇ ਵਾਸਤੇ ਭੁਗਤਣ ਨੂੰ ਤਿਆਰ ਆ।
ਕਿਉਂਕਿ ਕਾਫੀ ਸਾਰੀਆਂ ਚਰਚਾਵਾਂ ਨੇ, ਜਦੋਂ ਤੁਸੀਂ ਇੰਟਰਵਿਊ ਤੁਹਾਡੇ ਵਾਇਰਲ ਹੋਏ ਨੇ ਤਦੋਂ ਤੋਂ ਇਹ ਕਾਫੀ ਸਾਰੀਆਂ ਚਰਚਾਵਾਂ ਨੇ ਕਿ ਤੁਸੀਂ ਕਿਸੇ ਪਾਰਟੀ ਦੇ ਲਿੰਕ ਦੇ ਵਿੱਚੋਂ ਜਾਂ ਕਿਸੇ ਦੇ ਪਾਰਟੀ ਦੇ ਚੁੱਕ ਦੇ ਵਿੱਚ ਆ ਕੇ ਤੁਸੀਂ ਇਸ ਤਰੀਕੇ ਦੇ ਨਾਲ ਬਿਆਨਬਾਜ਼ੀਆਂ ਕਰ ਰਹੇ ਹੋ।
ਹੈਲੋ, ਨਾ ਮੈਂ ਇਹ ਕੋਈ ਜਵਾਕ ਤੇ ਨਹੀਂ, ਮੈਂ ਬਾਨਵੇਂ ਸਾਲ ਦਾ ਸਿਆਸਤ ਕਰ ਰਿਹਾ, ਠੀਕ ਹੈ ਕਿ ਨਹੀਂ?
ਹੂੰ
ਕਿਹੜਾ ਬੰਦਾ ਚੱਲਦੀ ਟ੍ਰੇਨ ਚੱਲਦੀ ਟ੍ਰੇਨ ਚੋਂ ਕੋਈ ਛਾਲ ਮਾਰ, ਜੇ ਮੈਂ ਦੂਸਰੀ ਪਾਰਟੀ ਨਾਲ ਮੈਂ ਟੱਚ ਹੋਵਾਂ ਤੇ ਮੈਂ ਢਾਈ ਸਾਲ ਡੇਢ ਸਾਲ ਖਲੋ ਕੇ, ਸਾਲ ਖਲੋ ਕੇ ਗੱਲ ਕਰ ਲੈਂਦਾ। ਮੈਂ ਤੇ ਆਪਣੇ ਲੋਕਾਂ ਨੂੰ, ਅੱਜ ਮੇਰੇ ਲੋਕਾਂ ਨੂੰ ਮੇਰੀ ਇਸ ਦੀ ਜਾਂਚ।
ਹੂੰ।
ਮੈਂ ਲੋਕਾਂ ਨੂੰ ਕਹਿ ਦਿੱਤਾ ਵੀ ਮੈਂ ਭਾਊ ਤੁਸੀਂ ਮੈਨੂੰ ਧੰਨਵਾਦ, ਪਰ ਮੇਰੀ ਉੱਤੇ ਕੋਈ ਸੁਣਦਾ ਨਹੀਂ, ਉੱਤੇ ਸੁਣਦਾ ਦਿੱਲੀ ਵਾਲਿਆਂ ਦਾ।
ਹੂੰ
ਅਸੀਂ ਇੱਕ ਸਮੇਂ ਦਾ ਵੀ ਚੌਂਕੀਦਾਰ ਦਾ ਤੇ ਉਹ ਆਂਦੇ ਵੀ ਦਿੱਲੀ ਵਾਲਿਆਂ ਤੋਂ ਫੋਨ ਕਰਾਓ।
ਹੂੰ
ਮੰਤਰੀ ਸਾਰੇ ਇਹਨਾਂ ਨੇ ਡੈੱਡ ਕੀਤੇ ਆ, ਕਿਸੇ ਮੰਤਰੀ 'ਚ ਤਾਕਤ ਨਹੀਂ।
ਹੂੰ
ਮੰਤਰੀ ਨੂੰ ਤੁਸੀਂ ਕਿਸੇ ਦੀ ਬਦਲੀ ਕਹਿ ਕੇ ਵੇਖ ਲਓ, ਜੇ ਮੰਤਰੀ ਕੋ ਕਰਕੇ ਵਿਖਾਵੇ। ਅੱਜ ਆਪਣੀ ਜ਼ਮੀਰ ਮਾਰ ਕੇ ਇੱਕ ਅਹੁਦੇ ਦੇ ਲਾਲਚ ਨੂੰ ਬੈਠੇ ਰਹਿਣ ਤੇ ਉਹਨਾਂ ਦੀ ਮਰਜ਼ੀ ਆ। ਪਰ ਮੈਂ ਇੱਕ ਗੱਲ ਕਹਿਣਾ ਸਾਰੇ ਐਮਐਲਏ ਨੂੰ, ਮੰਤਰੀਆਂ ਨੂੰ, ਜੇ ਅੱਜ ਮੇਰੇ ਤੇ ਇਹ ਗੱਲ ਆਈ ਆ, ਮੈਨੂੰ ਕੋਈ ਪਰਵਾਹ ਨਹੀਂ, ਮੈਂ ਤੇ ਬਾਬੇ ਬੁੱਢੇ ਦਾ ਚੇਲਾ, ਮੈਂ ਤੇ ਨਾ ਅੱਜ ਪਰਵਾਹ ਕਰਾਂ ਤੇ ਨਾ ਮੈਂ ਕਰਾਂ ਕੱਲ ਪਰਵਾਹ।
ਹੂੰ ਹੂੰ
ਮੇਰੇ ਤੇ ਜੋ ਕਰਨਾ ਹੈ ਕਰ ਲਾ, ਪਰ ਜੇ ਤੁਹਾਡੀ ਜ਼ਮੀਰ ਸੁੱਤੀ ਰਹਿ ਗਈ ਤੇ ਲੋਕਾਂ ਨੇ ਤੁਹਾਨੂੰ ਜੁੱਤੀਆਂ ਮਾਰਨੀਆਂ। ਆਪਣੇ ਆਪ ਨੂੰ ਪਛਾਣੋ। ਇਹ ਅਬਦਾਲੀ ਨਾਲੋਂ ਵੀ ਜ਼ਿਆਦਾ ਲੁੱਟ ਕੇ ਸਾਡਾ ਪੰਜਾਬ ਲੈ ਗਏ ਆ ਦਿੱਲੀ ਵਾਲੇ, ਤੇ ਇਹਨਾਂ ਤੋਂ ਜੇ ਬਚਣਾ ਆ ਤੇ ਸਾਨੂੰ ਸਾਰਿਆਂ ਨੂੰ ਖੜੇ ਹੋਣਾ ਪੈਣਾ।
ਹੂੰ
ਅੱਜ ਇੱਕ ਨਵੀਂ ਰਿਪੋਰਟ ਤੁਹਾਨੂੰ ਮੈਂ ਦੱਸਦਾ, ਇਹਨਾਂ ਨੇ ਬੀਡੀਓਆਂ ਨੂੰ ਫੋਨ ਕੀਤੇ ਸਾਰਿਆਂ ਨੂੰ ਵੀ ਸਾਨੂੰ ਦੱਸੋ ਵੀ ਪੰਚਾਇਤੀ ਜ਼ਮੀਨ ਪਿੰਡਾਂ 'ਚ ਕਿੰਨੀ ਅਸੀਂ ਉਹ ਵੇਚਣੀ ਆ।
ਜੀ।
ਇਹ ਨਵੀਂ ਆ ਬੀਡੀਓ ਨੇ ਮੈਨੂੰ ਕਿਹਾ ਵੀ ਆਪਣੇ ਤੋਂ ਰਿਪੋਰਟ ਮੰਗੀ, ਮੈਂ ਕੋਈ ਰਿਪੋਰਟ ਨਹੀਂ ਦੇਣੀ।
ਹੂੰ
ਇਹਨਾਂ ਨੂੰ ਜਿਹੜੀ ਚੀਜ਼ ਤੋਂ ਅਸੀਂ ਟੋਕਦੇ ਆ ਉਹ ਇਹ ਕੰਮ ਕਰਨ ਨੂੰ ਪੰਜਾਬ ਨੂੰ ਵੇਚਣ ਨੂੰ ਫਿਰਦੇ ਆ। ਤੇ ਜੇ ਆਪਣੀ ਜ਼ਮੀਰ ਮਾਰ ਕੇ ਕੋਈ ਇਸ ਬੰਦਿਆਂ ਨਾਲ ਰਹਿਣਾ ਚਾਹੁੰਦਾ ਤੇ ਉਹਦਾ ਧੰਨਵਾਦ। ਮੈਂ ਸੀਐਮ ਨੂੰ ਫੇਰ ਬੇਨਤੀ ਕਰਦਾ, ਮਰਦ ਬਣ, ਤੇਰੇ ਨਾਲ ਆ, ਤੈਨੂੰ ਲੋਕ ਚਾਹੁੰਦੇ ਆ, ਦਿੱਲੀ ਵਾਲਿਆਂ ਨੂੰ ਨਹੀਂ ਚਾਹੁੰਦੇ, ਨਹੀਂ ਚਾਹੁੰਦੇ ਤੇ ਨਹੀਂ ਚਾਹੁੰਦੇ।
ਹੂੰ ਹੂੰ ਹੂੰ।